ਤਾਂ ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਸਾਡੇ ਨਾਲ ਨੇ ਔਰ ਇਹਨਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਜਿਹੜਾ ਗੁਰਦਾਸਪੁਰ ਦੇ ਵਿੱਚ ਪਿਛਲੇ ਦਿਨੀ ਇਨਸੀਡੈਂਟ ਹੋਇਆ ਹੈ, ਉਹਦੇ ਉੱਤੇ ਆਪਣੇ ਇਤਰਾਜ਼ ਜ਼ਾਹਿਰ ਕੀਤੇ ਨੇ। ਤਾਂ ਪਾੜਾ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਜਿਹੜਾ ਇਹ ਤੁਸੀਂ ਬਲਾਸਟ ਕਹਿ ਰਹੇ ਹੋ, ਕਿਉਂ ਇਸ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹ ਤੇ ਸਰਕਾਰ, ਮੇਰੇ ਖਿਆਲ ਤੇ ਪੁਲਿਸ ਪ੍ਰਸ਼ਾਸਨ ਸਹੀ ਢੰਗ ਨਾਲ ਦੱਸ ਸਕਦਾ ਤੁਹਾਨੂੰ ਕਿ ਕਿਉਂ, ਕੀ ਮਜਬੂਰੀ ਹੈ ਉਹਨਾਂ ਦੀ, ਕਿ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਜਿੱਥੇ ਸਾਰਾ ਪੰਜਾਬ ਚੁੱਪ ਆ, ਇਹ ਵੀ ਸ਼ਾਇਦ ਇੱਥੇ ਵੀ ਗੱਲ ਇਦਾਂ ਹੀ ਬਣ ਜੇ, ਕਦੀ ਰੇਡੀਏਟਰ ਫਟ ਗਿਆ, ਕਦੀ ਕੁਛ। ਪਰ ਮੈਂ ਉਹ ਚੁੱਪ ਰਹਿਣ ਵਾਲਿਆਂ ਚੋਂ ਨਹੀਂ, ਉਹਨਾਂ ਨੂੰ ਨਹੀਂ ਪਤਾ ਹੋਊਗਾ ਵੀ ਇਹ ਬੋਲੇਗਾ। ਸੋ
ਮਕਸਦ ਤੇ ਤੁਹਾਡਾ ਇਹੋ ਹੀ ਨਾ ਕਿ ਇਨਸਾਫ ਮਿਲੇ ਇੱਕ ਕ੍ਰਾਈਮ ਨੂੰ।
ਮੇਰੀ ਗੱਲ ਸੁਣੋ, ਅੱਜ ਇਸ ਅਟੈਕ ਦੇ ਵਿੱਚ ਚਾਹੇ ਸਾਡੇ ਸ਼ਹਿਰ ਦੇ ਵਾਸੀ, ਚਾਹੇ ਭਾਜਪਾ ਨਾਲ ਰਿਲੇਟਡ ਆ, ਚਾਹੇ ਯਾਰ ਕੱਲ ਨੂੰ ਸਾਡੇ ਪਰਿਵਾਰਾਂ ਤੇ ਵੀ ਹੋ ਸਕਦਾ, ਤੁਹਾਡੇ ਘਰਾਂ ਤੇ ਵੀ ਡਿੱਗ ਸਕਦੇ ਆ। ਤੇ ਜੇ ਅਸੀਂ ਸਾਰੇ ਹੀ ਚੁੱਪ ਹੋ ਗਏ ਤੇ ਫਿਰ ਤੇ ਮਰ ਗਏ ਨਾ ਅਸੀਂ। ਤੇ ਮੇਰਾ ਜੇ ਜ਼ਮੀਰ ਨਹੀਂ ਮਰਿਆ, ਜਿੰਦਾ ਆ, ਇਸ ਕਰਕੇ ਬੋਲ ਪਿਆ ਆ। ਔਰ ਉਹ ਇਹ ਲੜਾਈ ਤੇ ਮੇਰਾ ਸਾਰਾ ਸ਼ਹਿਰ ਮੇਰੇ ਨਾਲ ਆ।
ਪਿਛਲੇ 5 ਦਿਨ ਤੋਂ ਲਗਾਤਾਰ ਤੁਸੀਂ ਭਾਵੇਂ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਇਸ ਦੇ ਉੱਤੇ ਤੁਸੀਂ ਲਗਾਤਾਰ ਗੱਲ ਕਰ ਰਹੇ ਹੋ। ਬੇਸਿਕਲੀ ਇਹ ਅਟੈਕ ਜਿਹੜਾ ਸੀਗਾ ਪਾੜਾ ਸਾਹਿਬ, ਕਿੰਨੇ ਜ਼ਖਮੀ, ਕਿੰਨੇ ਜਣੇ ਜ਼ਖਮੀ ਔਰ ਹੋਇਆ ਕਿੱਥੇ ਸੀ?
ਇਹਦੇ 'ਚ 4 ਜਾਣੇ ਜ਼ਖਮੀ ਹੋਏ ਆ। ਇੱਕ ਲੇਡੀ ਪੈਦਲ ਜਾ ਰਹੀ ਸੀ, ਇੱਕ ਬੰਦਾ ਤੇ ਨਾਲ ਉਹਦੀ ਮਿਸਿਸ ਤੇ ਇੱਕ ਲੇਡੀ ਹੋਰ ਨਾਲ ਸੀਗੇ, ਇਹ ਜਾ ਰਹੇ ਸੀ ਸਕੂਟਰੀ ਤੇ। ਜਦੋਂ ਬਲਾਸਟ ਹੁੰਦਾ ਆ ਔਰ ਇਹੀ 4 ਜਾਣੇ ਸੀਗੇ ਉੱਥੋਂ ਨਿਕਲੇ, ਕੋਈ ਉੱਥੇ ਰਸ਼, ਕੋਈ ਇੱਕ ਬੰਦਾ ਨਹੀਂ ਸੀਗਾ। ਔਰ ਜਿਹੜੀ ਪੁਲਿਸ ਦਾ ਗੇਟ ਆ, ਉਹਦੇ ਲੈਫਟ ਸਾਈਡ ਦੀ ਸਾਰੀ ਦੀਵਾਰ ਤੇ ਸ਼ਰੇ ਵੱਜੇ ਨੇ। ਔਰ ਉਹ ਲੇਡੀ ਜਿਹੜੀ ਆ, ਉਹ 'ਚ 60-70 ਸ਼ਰੇ ਸਾਰੀ ਬਾਡੀ 'ਚ ਆ। ਜਿਹੜਾ ਬੰਦੇ ਦੀ ਅੱਖ ਚਲੀ ਗਈ ਆ, ਉਹਦੀ ਵਾਈਫ ਦੇ ਸਿਰ 'ਚ ਵੀ ਸੱਟਾਂ ਲੱਗੀਆਂ ਨੇ, ਉਹਦੀ ਨਾਲ ਲੇਡੀ ਸੀ ਇੱਕ, ਉਹਦੇ ਵੀ ਸੱਟਾਂ ਲੱਗੀਆਂ ਨੇ। ਪਰ ਜਿਹੜਾ ਉਹ ਵਿਚਾਰੀ ਜਿਹਦੀ ਇੱਕ ਅੱਖ ਹੀ ਸਾਰੀ ਉਮਰ ਲਈ ਚਲੀ ਗਈ, ਜਿਹੜੀ ਬਾਡੀ ਜਿਹਦੀ ਲੇਡੀ 'ਚ 60-70 ਅੰਦਰ ਸ਼ਰੇ ਸਾਰੀ ਉਮਰ ਰਹਿਣੇ ਆ, ਉਹ ਤਕਲੀਫ ਕਰਦੇ ਰਹਿਣੇ ਆ। ਨੈਚੁਰਲ ਚੀਜ਼ ਨੈਚੁਰਲ ਆ। ਸੋ ਇਹ ਜਦੋਂ ਸਰਜਰੀ ਡਾਕਟਰਾਂ ਮਨਾ ਕਰਤਾ, ਉਹ ਕਹਿੰਦੇ ਜਿਹਦੇ ਤੇ ਜ਼ਿਆਦਾ ਤੁਹਾਨੂੰ ਕੱਲ ਨੂੰ ਪੇਨ ਹੋਏਗੀ, ਕੋਈ ਤਕਲੀਫ ਦੇਗੀ, ਅਸੀਂ ਉਹੀ ਆਪਰੇਟ ਕਰਾਂਗੇ।
ਸਰਜਰੀ ਵੀ ਨਹੀਂ ਹੋ ਸਕਦੀ ਉਹਦੀ?
ਹੁਣ 60-70 ਜਗ੍ਹਾ ਚੀਰੇ ਲਾ ਕੇ ਕਹਿੰਦੇ ਅਸੀਂ ਤੁਹਾਨੂੰ, ਫਿਰ ਉਹਨਾਂ ਦੇ ਪੇਸਮੇਕਰ ਪਿਆ ਹੋਇਆ ਉਹ ਲੇਡੀ ਦੇ। ਸਭ ਤੋਂ ਵੱਡੀ ਗੱਲ ਇਹ ਆ। ਸੋ ਜੇ ਮੇਰੇ ਜਦੋਂ ਉਹਨਾਂ ਮੈਨੂੰ ਬੁਲਾਇਆ, ਜਦੋਂ ਮੈਂ ਉਹਨਾਂ ਨੂੰ ਦੇਖਿਆ ਤੇ ਫਿਰ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਕਿਹਾ ਕਿ ਜੀ ਫਿਰ ਚੁੱਪ ਰਹਿਣਾ ਵੀ ਬੜਾ ਵੱਡਾ ਪਾਪ ਆ, ਲੋਕਾਂ ਨੇ ਚੁਣਿਆ ਹੈ ਤੇ ਮੈਂ ਉਹਦਾ ਇਸ਼ੂ ਜਿਹੜਾ ਰੇਜ਼ ਕੀਤਾ ਆ।
ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਸੀ ਤੁਸੀਂ?
ਸਾਰਿਆਂ ਨਾਲ ਹੀ ਹੁੰਦੀ ਆ। I will not name any person, but ਸਾਰਿਆਂ ਨਾਲ ਹੁੰਦੀ ਆ, ਸਾਰੇ ਮੰਨ ਵੀ ਰਹੇ ਆ ਮੇਰੇ ਕੋਲ, ਸੀਨੀਅਰਸ ਤੋਂ ਲੈ ਕੇ ਸਾਰੇ ਮੰਨ ਰਹੇ ਆ ਵੀ ਸਰ ਹਾਂਜੀ ਗ੍ਰਨੇਡ ਅਟੈਕ ਹੋਇਆ।
ਹੁਣ ਇਸ ਤੋਂ ਗ੍ਰਨੇਡ ਅਟੈਕ ਤੁਸੀਂ ਇਹ ਕੀਤਾ, ਇਸ ਤੋਂ ਅੱਗੇ ਸਰ ਕੀ?
ਇਹਦੇ ਤੋਂ ਅੱਗੇ ਵੀ ਮੇਰੇ ਕੋਲ ਬਹੁਤ ਕੁਛ ਆ, ਬਟ ਮੈਂ step by step am giving a time to the government and the police ਪ੍ਰਸ਼ਾਸਨ ਕੇ ਆਪੇ ਹੀ ਇਸ ਚੀਜ਼ ਨੂੰ ਐਕਸੈਪਟ ਕਰਨਾ। Otherwise I have all the evidence, ਕੀ ਕਰ ਰਹੀ ਆ ਪੁਲਿਸ, ਕਿੱਥੇ ਜਾ ਰਹੀ ਆ, ਕਿਹਨੂੰ ਚੱਕ ਰਹੀ ਆ, ਕਿਹਨੂੰ ਨਹੀਂ ਚੱਕ ਰਹੀ।
ਮੇਰੇ ਕੋਲ ਮੈਂ ਪਾੜਾ ਸਾਹਿਬ
ਜੇ ਟਾਇਰ ਫਟਿਆ ਤੇ ਕਾਹਨੂੰ ਨਿਆਣੇ ਚੁੱਕੀ ਫਿਰਦੇ ਜੇ। ਮੈਂ ਹੁਣ ਜ਼ਿਆਦਾ ਇਹ ਤੋਂ ਅੱਗੇ ਨਹੀਂ ਬੋਲਣਾ।
ਮੈਂ ਅਖੀਰ ਤੇ ਇਹੋ ਜਾਣਨਾ ਚਾਹੁੰਦਾ ਕਿ ਪਿਛਲੇ ਸਮੇਂ 'ਚ ਵੀ ਜਿਹੜੇ ਅਟੈਕ ਹੋਏ ਸੀ, ਬਾਅਦ 'ਚ ਉਹਨਾਂ ਦਾ ਐਨਕਾਊਂਟਰ ਹੋਇਆ ਉੱਥੇ ਜਮਨਾ ਉੱਥੇ ਪੀਲੀਭੀਤ ਦੇ ਨੇੜੇ ਜਾ ਕੇ, ਕਿਉਂ ਨਹੀਂ ਸਰਕਾਰ ਇਹਨੂੰ ਦੱਸ ਪਾ ਰਹੀ ਜਾਂ ਕਿਉਂ ਇਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਕਹਿ ਰਹੇ ਨੇ ਕਿ ਅਟੈਕ ਨਹੀਂ ਹੋਇਆ ਜੀ ਇਹ?
ਜੇ ਨਾ ਜ਼ਿੰਮੇਵਾਰਾਨਾ ਜਿਹੜਾ ਵਤੀਰਾ ਆ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੀ ਸਾਰੀ ਕੈਬਨਿਟ ਦਾ, ਇਹ ਉਹਦਾ ਨਤੀਜਾ ਆ। ਜੇ ਤੁਸੀਂ ਸੀਰੀਅਸਨੈਸ ਨਹੀਂ ਤੁਹਾਡੇ ਚ, then you cannot run the state. ਤੁਸੀਂ ਇੱਕ ਉਹ ਮਜ਼ਾਕੀਆ ਲਹਿਜੇ 'ਚ ਜੇ ਕਿਸੇ ਦੀ ਗੱਲ ਉਹਨੂੰ ਮਜ਼ਾਕ ਕਰਕੇ ਉੱਤੇ ਟੋਟਕੇ ਸੁਣਾ ਕੇ ਚਲੇ ਜਾਂਦੇ ਹੋ ਤੇ ਫਿਰ ਇਹ ਹਾਲਾਤ ਤੇ ਪੰਜਾਬ ਦੇ ਹੋਣੇ ਹੀ ਆ।
ਹਾਂ, ਸਾਡੇ ਨਾਲ ਸਾਬਕਾ ਮੁੱਖ ਮੰਤਰੀ ਰੰਧਾਵਾ ਸਾਹਿਬ ਵੀ ਨੇ। ਚੱਲਦੇ ਚੱਲਦੇ ਰੰਧਾਵਾ ਸਾਹਿਬ, ਬੜੀ ਬਰੀਫ ਤੁਸੀਂ ਸਾਰੀਆਂ ਗੱਲਾਂ ਕਰਤੀਆਂ। ਅਖੀਰ ਤੇ ਮੈਂ ਇਹਨਾਂ ਜਾਣਨਾ ਚਾਹੁੰਦਾ ਕਿ ਕਿਉਂਕਿ ਤੁਸੀਂ ਖੁਦ ਗ੍ਰਹਿ ਮੰਤਰੀ ਰਹੇ ਹੋ, punjab ਦੇ ਡਿਪਟੀ ਸੀਐਮ ਰਹੇ ਹੋ, ਕਿਉਂ ਇਹ ਜਿਹੜੇ ਕ੍ਰਾਈਮ ਕਿਤੇ ਹੋ ਜਾਂਦਾ, ਤੁਸੀਂ ਤੇ ਜਿੰਨੇ ਵੀ ਹੋਏ ਸੀ?
ਮੈਂ ਸਿੱਧੀ ਯਾਰ ਗੱਲ, ਮੈਂ ਜੇਲ੍ਹ ਮਿਨਿਸਟਰ ਵੀ ਰਿਹਾ।
ਜੀ ਬਿਲਕੁਲ।
ਕੈਪਟਨ ਅਮਰਿੰਦਰ ਸਿੰਘ ਹੋਣਾਂ ਨੂੰ ਦੋ ਡੀਜੀਪੀ ਉਸ ਵੇਲੇ ਇੰਟੈਲੀਜੈਂਸ ਤੇ ਡੀਜੀਪੀ ਜਨਰਲ ਦੋਨੋਂ ਖੜੇ ਸੀ। ਮੈਂ ਕਹਿਣਾ ਫਰਮਲੀ ਔਰ ਸਖਤੀ ਕਰਨੀ ਪਏਗੀ, ਦੋਨੋਂ ਨਹੀਂ ਸੀ ਮੰਨੇ, ਚੀਫ ਮਿਨਿਸਟਰ ਵੀ ਉੱਠ ਕੇ ਚੱਲ ਪਿਆ ਸੀ।
ਧੰਨਵਾਦ ਜੀ। ਤਾਂ ਇਹ ਜੀ ਜੀ ਪਲੀਜ਼।
ਅਸੀਂ ਦੋਨੋਂ ਹੀ ਗੁਰਦਾਸਪੁਰ, ਜਿਹੜੀ ਗੱਲ ਅੰਦਰ ਮੈਂ ਰਿਪੀਟ ਕੀਤੀ, ਇਹ ਵੀ ਰਿਪੀਟ ਕਹਿੰਦੇ ਆ, ਜੇ ਚੈਲੰਜ ਆ ਗੁਰਦਾਸਪੁਰ ਵਾਲੇ ਮਸਲੇ ਤੇ, ਇਹ ਵੀ ਚੈਲੰਜ ਕਰਦੇ ਤੇ ਮੈਂ ਵੀ ਕਰਦਾ।
ਤੁਸੀਂ ਅੱਜ ਦੋ ਚੈਨਲ ਤੇ ਰੰਧਾਵਾ ਸਾਹਿਬ ਨੇ ਕਿਹਾ ਕਿ ਤੁਸੀਂ ਕਿਹਾ ਮੇਰੇ ਤੇ ਪਰਚਾ ਦਿਓ, ਮੇਰੇ ਤੇ ਜੇ ਕੋਈ ਗੈਂਗਸਟਰਾਂ ਦੀ ਕੋਈ ਗੱਲ ਹੈ ਮੇਰੇ ਤੇ ਪਰਚਾ ਦਿਓ।
ਇਹ ਵੀ ਚੈਲੰਜ ਕਰਦੇ ਆ।
ਪਾੜਾ ਸਾਹਿਬ ਨੇ ਕਿਹਾ ਜੇ ਮੈਂ ਗਲਤ ਹਾਂ ਤਾਂ ਤੁਸੀਂ ਸਿੱਧਾ ਸੀਐਮ ਨੂੰ ਚੈਲੰਜ ਤੁਸੀਂ ਕਰ ਰਹੇ ਹੋ।
ਚੈਲੰਜ ਨਹੀਂ, ਫੈਕਟਸ ਦੇ ਉੱਤੇ ਗੱਲ ਕਰ ਰਹੇ। ਚੀਫ ਮਿਨਿਸਟਰ ਆਏ ਦੇਖੇ, ਮੈਂ ਤਾਂ ਇਸੇ ਕਰਕੇ ਹੋਮ ਮਿਨਿਸਟਰ ਨੂੰ ਲਿਖੀ, ਹੋਮ ਮਿਨਿਸਟਰ ਨੂੰ ਇਸੇ ਕਰਕੇ ਲਿਖਿਆ ਕਿ ਐਨਆਈਏ ਉਹਦਾ ਕੇਸ ਕਿ ਫੋਰਨ ਜਿਹੜੇ ਬਾਹਰ ਬੈਠੇ ਨੇ, ਟੈਰਰਿਸਟ ਬੈਠੇ ਨੇ, ਉਹ ਆਣ ਕੇ ਅਟੈਕ ਕਰ ਰਹੇ ਤੇ ਤੁਸੀਂ ਗਵਰਨਮੈਂਟ ਆਫ ਇੰਡੀਆ ਸੁੱਤੀ ਪਈ ਆ ਕਿ ਕੀ ਗੱਲ?
ਜਿਹੜੀ ਗੱਲ ਸੱਚਾਈ ਆ, ਉਹ ਲੁਕ ਹੀ ਨਹੀਂ ਨਾ ਸਕਦੀ।
ਅਸੀਂ ਕਿਉਂ ਨਹੀਂ ਇੱਥੇ ਦੇਖ ਰਹੇ ਕਿ punjab ਇੱਕ ਇਹੋ ਜਿਹੀ ਸਟੇਟ ਹੈ ਜਿਹੜੀ ਹਿੰਦੁਸਤਾਨ ਦਾ ਸਾਰਿਆ, ਅਸੀਂ ਹੈੱਡ ਹਾਂ ਪੂਰੇ ਹਿੰਦੁਸਤਾਨ ਦੇ, ਤੇ ਇੱਥੇ ਕਮਜ਼ੋਰ ਪਾਕਿਸਤਾਨ ਕਰ ਰਿਹਾ। ਇਹ ਦਿੱਲੀ ਦੀ ਗਵਰਨਮੈਂਟ ਇਹਦੇ ਭਗਵੰਤ ਮਾਨ ਨਾਲ ਮਿਲ ਕੇ punjab ਨੂੰ ਡਿਸਟਰਬ ਕਰਨਾ ਚਾਹੁੰਦੀ ਹੈ।
ਧੰਨਵਾਦ ਜੀ, thank you ਜੀ। ਤਾਂ Barindermeet Singh ਪਾੜਾ ਸਾਹਿਬ ਵਿਧਾਇਕ ਨੇ, ਦੋ ਵਾਰ ਕਾਂਗਰਸ ਦੇ ਗੁਰਦਾਸਪੁਰ ਤੋਂ ਵਿਧਾਇਕ ਨੇ, ਸੁਖਜਿੰਦਰ ਸਿੰਘ ਰੰਧਾਵਾ punjab ਦੇ ਸਾਬਕਾ ਉਪ ਮੁੱਖ ਮੰਤਰੀ, ਮੌਜੂਦਾ ਸਮੇਂ 'ਚ ਮੈਂਬਰ ਪਾਰਲੀਮੈਂਟ ਨੇ।
Thank you.
ਔਰ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨੀ ਜੋ ਬੀਤੇ ਕੱਲ ਰੰਧਾਵਾ ਸਾਹਿਬ ਦਾ ਨਾਮ ਲੈ ਕੇ ਗੈਂਗਸਟਰਾਂ ਦੇ ਜੋ ਇਹਨਾਂ ਦੇ ਉੱਤੇ ਇਲਜ਼ਾਮ ਲਾਏ ਸੀ, ਉਸ ਦਾ ਅੱਜ ਉਹਨਾਂ ਨੇ ਜਵਾਬ ਦਿੱਤਾ ਹੈ। ਬਕਾਇਦਾ ਇੱਕ ਡਿਟੇਲ ਪ੍ਰੈਸ ਕਾਨਫਰੰਸ ਕੀਤੀ ਤੇ ਬਰਿੰਦਰਮੀਤ ਸਿੰਘ ਪਾੜਾ ਨੇ ਬਕਾਇਦਾ ਤੌਰ ਤੇ ਜੋ ਗੁਰਦਾਸਪੁਰ 'ਚ ਬਲਾਸਟ ਹੋਇਆ ਸੀ ਉਸ ਨੂੰ ਲੈ ਕੇ ਚੈਲੰਜ ਕੀਤਾ ਹੈ ਕਿ ਸਰਕਾਰ ਨੂੰ ਜੇ ਲੱਗਦਾ ਹੈ ਕਿ ਇਹ ਬਲਾਸਟ ਨਹੀਂ ਹੋਇਆ ਤਾਂ ਮੇਰੇ ਉੱਤੇ ਕਾਰਵਾਈ ਕੀਤੀ ਜਾਵੇ। ਤਾਂ ਕਾਂਗਰਸ ਦੇ ਵੱਡੇ ਆਗੂਆਂ ਦੀ ਡਿਟੇਲਡ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਤੇ ਹੋਈ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar. ਤਾਂ ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਸਾਡੇ ਨਾਲ ਨੇ ਔਰ ਇਹਨਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਜਿਹੜਾ ਗੁਰਦਾਸਪੁਰ ਦੇ ਵਿੱਚ ਪਿਛਲੇ ਦਿਨੀ ਇਨਸੀਡੈਂਟ ਹੋਇਆ ਹੈ ਉਹਦੇ ਉੱਤੇ ਆਪਣੇ ਇਤਰਾਜ਼ ਜ਼ਾਹਿਰ ਕੀਤੇ ਨੇ। ਤਾਂ ਪਾੜਾ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਜਿਹੜਾ ਇਹ ਤੁਸੀਂ ਬਲਾਸਟ ਕਹਿ ਰਹੇ ਹੋ, ਕਿਉਂ ਇਸ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹ ਤੇ ਸਰਕਾਰ ਮੇਰੇ ਖਿਆਲ ਤੇ ਪੁਲਿਸ ਪ੍ਰਸ਼ਾਸਨ ਸਹੀ ਢੰਗ ਨਾਲ ਦੱਸ ਸਕਦਾ ਤੁਹਾਨੂੰ ਕਿ ਕਿਉਂ, ਕੀ ਮਜਬੂਰੀ ਹੈ ਉਹਨਾਂ ਦੀ, ਕਿ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਜਿੱਥੇ ਸਾਰਾ punjab ਚੁੱਪ ਆ, ਇਹ ਵੀ ਸ਼ਾਇਦ ਇੱਥੇ ਵੀ ਗੱਲ ਇਦਾਂ ਹੀ ਬਣ ਜੇ, ਕਦੇ ਰੇਡੀਏਟਰ ਫਟ ਗਿਆ, ਕਦੀ ਕੁਛ।
ਜੀ?
ਪਰ ਮੈਂ ਉਹ ਚੁੱਪ ਰਹਿਣ ਵਾਲਿਆਂ ਚੋਂ ਨਹੀਂ, ਉਹਨਾਂ ਨੂੰ ਨਹੀਂ ਪਤਾ ਹੋਊਗਾ ਵੀ ਇਹ ਬੋਲੇਗਾ। ਸੋ
ਮਕਸਦ ਤੇ ਤੁਹਾਡਾ ਇਹੋ ਹੀ ਨਾ ਕਿ ਇਨਸਾਫ ਮਿਲੇ ਇੱਕ ਕ੍ਰਾਈਮ ਨੂੰ।
ਮੇਰੀ ਗੱਲ ਸੁਣੋ, ਅੱਜ ਇਸ ਅਟੈਕ ਦੇ ਵਿੱਚ ਚਾਹੇ ਸਾਡੇ ਸ਼ਹਿਰ ਦੇ ਵਾਸੀ, ਚਾਹੇ ਭਾਜਪਾ ਨਾਲ ਰਿਲੇਟਡ ਆ, ਚਾਹੇ ਯਾਰ ਕੱਲ ਨੂੰ ਸਾਡੇ ਪਰਿਵਾਰਾਂ ਤੇ ਵੀ ਹੋ ਸਕਦਾ, ਤੁਹਾਡੇ ਘਰਾਂ ਤੇ ਵੀ ਡਿੱਗ ਸਕਦੇ ਆ। ਤੇ ਜੇ ਅਸੀਂ ਸਾਰੇ ਹੀ ਚੁੱਪ ਹੋ ਗਏ ਤੇ ਫਿਰ ਤੇ ਮਰ ਗਏ ਨਾ ਅਸੀਂ। ਤੇ ਮੇਰਾ ਜੇ ਜ਼ਮੀਰ ਨਹੀਂ ਮਰਿਆ, ਜਿੰਦਾ ਆ, ਇਸ ਕਰਕੇ ਬੋਲ ਪਿਆ ਆ। ਔਰ ਉਹ ਇਹ ਲੜਾਈ ਤੇ ਮੇਰਾ ਸਾਰਾ ਸ਼ਹਿਰ ਮੇਰੇ ਨਾਲ ਆ।
ਪਿਛਲੇ 5 ਦਿਨ ਤੋਂ ਲਗਾਤਾਰ ਤੁਸੀਂ ਭਾਵੇਂ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਇਸ ਦੇ ਉੱਤੇ ਤੁਸੀਂ ਲਗਾਤਾਰ ਗੱਲ ਕਰ ਰਹੇ ਹੋ। ਬੇਸਿਕਲੀ ਇਹ ਅਟੈਕ ਜਿਹੜਾ ਸੀਗਾ ਪਾੜਾ ਸਾਹਿਬ, ਕਿੰਨੇ ਜ਼ਖਮੀ, ਕਿੰਨੇ ਜਣੇ ਜ਼ਖਮੀ ਔਰ ਹੋਇਆ ਕਿੱਥੇ ਸੀ?
ਇਹਦੇ 'ਚ 4 ਜਾਣੇ ਜ਼ਖਮੀ ਹੋਏ ਆ। ਇੱਕ ਲੇਡੀ ਪੈਦਲ ਜਾ ਰਹੀ ਸੀ, ਇੱਕ ਬੰਦਾ ਤੇ ਨਾਲ ਉਹਦੀ ਮਿਸਿਸ ਤੇ ਇੱਕ ਲੇਡੀ ਹੋਰ ਨਾਲ ਸੀਗੇ, ਇਹ ਜਾ ਰਹੇ ਸੀ ਸਕੂਟਰੀ ਤੇ।
ਜਦੋਂ ਬਲਾਸਟ ਹੁੰਦਾ ਆ ਔਰ ਇਹੀ ਚਾਰ ਜਾਣੇ ਸੀਗੇ ਉੱਥੋਂ ਨਿਕਲੇ, ਕੋਈ ਉੱਥੇ ਰਸ਼, ਕੋਈ ਇੱਕ ਬੰਦਾ ਨਹੀਂ ਸੀਗਾ। ਔਰ ਜਿਹੜੀ ਪੁਲਿਸ ਦਾ ਗੇਟ ਆ, ਉਹਦੇ ਲੈਫਟ ਸਾਈਡ ਦੀ ਸਾਰੀ ਦੀਵਾਰ ਤੇ ਛਰੇ ਵੱਜੇ ਨੇ ਔਰ ਉਹ ਲੇਡੀ ਜਿਹੜੀ ਆ, ਉਹ 'ਚ 60 70 ਛਰੇ ਸਾਰੀ ਬਾਡੀ 'ਚ ਆ। ਜਿਹੜਾ ਬੰਦੇ ਦੀ ਅੱਖ ਚਲੀ ਗਈ ਆ, ਉਹਦੀ ਵਾਈਫ ਦੇ ਸਿਰ 'ਚ ਵੀ ਸੱਟਾਂ ਲੱਗੀਆਂ ਨੇ, ਉਹਦੀ ਨਾਲ ਲੇਡੀ ਸੀ ਇੱਕ, ਉਹਦੇ ਵੀ ਸੱਟਾਂ ਲੱਗੀਆਂ ਨੇ। ਪਰ ਜਿਹੜਾ ਉਹ ਵਿਚਾਰੇ ਜਿਹਦੀ ਇੱਕ ਅੱਖ ਹੀ ਸਾਰੀ ਉਮਰ ਲਈ ਚਲੀ ਗਈ, ਜਿਹੜੀ ਬਾਡੀ ਜਿਹਦੀ ਲੇਡੀ 'ਚ 60 70 ਅੰਦਰ ਛਰੇ ਸਾਰੀ ਉਮਰ ਰਹਿਣੇ ਆ, ਉਹ ਤਕਲੀਫ ਕਰਦੇ ਰਹਿਣੇ ਆ। ਨੈਚੁਰਲ ਚੀਜ਼ ਨੈਚੁਰਲ ਆ। ਸੋ ਇਹ ਜਦੋਂ ਸਰਜਰੀ ਡਾਕਟਰਾਂ ਮਨਾ ਕਰਤਾ, ਉਹ ਕਹਿੰਦੇ ਜਿਹਦੇ ਤੇ ਜ਼ਿਆਦਾ ਤੁਹਾਨੂੰ ਕੱਲ ਨੂੰ ਪੇਨ ਹੋਏਗੀ, ਕੋਈ ਤਕਲੀਫ ਦੇਗੀ, ਅਸੀਂ ਉਹੀ ਆਪਰੇਟ ਕਰਾਂਗੇ।
ਸਰਜਰੀ ਵੀ ਨਹੀਂ ਹੋ ਸਕਦੀ ਉਹਦੀ।
ਹੁਣ 60 70 ਜਗ੍ਹਾ ਚੀਰੇ ਲਾ ਕੇ ਕਹਿੰਦੇ ਅਸੀਂ ਤੁਹਾਨੂੰ, ਫਿਰ ਉਹਨਾਂ ਦੇ ਪੇਸਮੇਕਰ ਪਿਆ ਹੋਇਆ ਉਹ ਲੇਡੀ ਦੇ। ਸਭ ਤੋਂ ਵੱਡੀ ਗੱਲ ਇਹ ਆ। ਸੋ ਜੇ ਮੇਰੇ ਜਦੋਂ ਉਹਨਾਂ ਮੈਨੂੰ ਬੁਲਾਇਆ, ਜਦੋਂ ਮੈਂ ਉਹਨਾਂ ਨੂੰ ਦੇਖਿਆ ਤੇ ਫਿਰ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਕਿਹਾ ਕਿ ਜੀ ਫਿਰ ਚੁੱਪ ਰਹਿਣਾ ਵੀ ਬੜਾ ਵੱਡਾ ਪਾਪ ਆ। ਲੋਕਾਂ ਨੇ ਚੁਣਿਆ ਹੈ ਤੇ ਮੈਂ ਉਹਦਾ ਇਸ਼ੂ ਜਿਹੜਾ ਰੇਜ਼ ਕੀਤਾ ਆ।
ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਸੀ ਤੁਸੀਂ?
ਸਾਰਿਆਂ ਨਾਲ ਹੀ ਹੁੰਦੀ ਆ। I will not name any person, but ਸਾਰਿਆਂ ਨਾਲ ਹੁੰਦੀ ਆ। ਸਾਰੇ ਮੰਨ ਵੀ ਰਹੇ ਆ ਮੇਰੇ ਕੋਲ, ਸੀਨੀਅਰਸ ਤੋਂ ਲੈ ਕੇ ਸਾਰੇ ਮੰਨ ਰਹੇ ਆ ਵੀ ਸਰ ਹਾਂਜੀ, ਗ੍ਰਨੇਡ ਅਟੈਕ ਹੋਇਆ।
ਹੁਣ ਇਸ ਤੋਂ ਗ੍ਰਨੇਡ ਅਟੈਕ ਤੁਸੀਂ ਇਹ ਕੀਤਾ, ਇਸ ਤੋਂ ਅੱਗੇ ਸਰ ਕੀ?
ਇਹਦੇ ਤੋਂ ਅੱਗੇ ਵੀ ਮੇਰੇ ਕੋਲ ਬਹੁਤ ਕੁਛ ਆ, ਬਟ ਮੈਂ step by step am giving a time to the government and the police ਪ੍ਰਸ਼ਾਸਨ ਕੇ ਆਪੇ ਹੀ ਇਸ ਚੀਜ਼ ਨੂੰ ਐਕਸੈਪਟ ਕਰਨਾ। Otherwise I have all the evidence, ਕੀ ਕਰ ਰਹੀ ਆ ਪੁਲਿਸ, ਕਿੱਥੇ ਜਾ ਰਹੀ ਆ, ਕਿਹਨੂੰ ਚੱਕ ਰਹੀ ਆ, ਕਿਹਨੂੰ ਨਹੀਂ ਚੱਕ ਰਹੀ।
ਮੇਰੇ ਕੋਲ ਮੈਂ ਪੜ੍ਹਦਾ ਮੈਂ ਜੀ ਜੀ
ਜੇ ਟਾਇਰ ਫਟਿਆ ਤੇ ਕਾਹਨੂੰ ਨਿਆਣੇ ਚੁੱਕੀ ਫਿਰਦੇ ਜੇ? ਮੈਂ ਹੁਣ ਜ਼ਿਆਦਾ ਇਹ ਤੋਂ ਅੱਗੇ ਨਹੀਂ ਬੋਲਣਾ।
ਮੈਂ ਅਖੀਰ ਤੇ ਇਹੋ ਜਾਣਨਾ ਚਾਹੁੰਦਾ ਕਿ ਪਿਛਲੇ ਸਮੇਂ 'ਚ ਵੀ ਜਿਹੜੇ ਅਟੈਕ ਹੋਏ ਸੀ, ਬਾਅਦ 'ਚ ਉਹਨਾਂ ਦਾ ਐਨਕਾਊਂਟਰ ਹੋਇਆ ਉੱਥੇ ਜਮਨਾ ਉੱਥੇ ਪੀਲੀਭੀਤ ਦੇ ਨੇੜੇ ਜਾ ਕੇ। ਕਿਉਂ ਨਹੀਂ ਸਰਕਾਰ ਇਹਨੂੰ ਦੱਸ ਪਾ ਰਹੀ ਜਾਂ ਕਿਉਂ ਇਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਕਹਿ ਰਹੇ ਨੇ ਕਿ ਅਟੈਕ ਨਹੀਂ ਹੋਇਆ ਜੀ ਇਹ?
ਜੇ ਨਾ ਜ਼ਿੰਮੇਵਾਰਾਨਾ ਜਿਹੜਾ ਵਤੀਰਾ ਆ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੀ ਸਾਰੀ ਕੈਬਨਿਟ ਦਾ, ਇਹ ਉਹਦਾ ਨਤੀਜਾ ਆ। ਜੇ ਤੁਸੀਂ ਸੀਰੀਅਸਨੈਸ ਨਹੀਂ ਤੁਹਾਡੇ ਚ, then you cannot run the state. ਤੁਸੀਂ ਇੱਕ ਉਹ ਮਜ਼ਾਕੀਆ ਲਹਿਜੇ 'ਚ ਜੇ ਕਿਸੇ ਦੀ ਗੱਲ ਉਹਨੂੰ ਮਜ਼ਾਕ ਕਰਕੇ ਉੱਤੇ ਟੋਟਕੇ ਸੁਣਾ ਕੇ ਚਲੇ ਜਾਂਦੇ ਹੋ, ਤੇ ਫਿਰ ਇਹ ਹਾਲਾਤ ਤੇ ਪੰਜਾਬ ਦੇ ਹੋਣੇ ਹੀ ਆ।
ਜੀ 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 ਹਾਂ, ਸਾਡੇ ਨਾਲ ਸਾਬਕਾ ਮੁੱਖ ਮੰਤਰੀ ਰੰਧਾਵਾ ਸਾਹਿਬ ਵੀ ਨੇ। ਚੱਲਦੇ ਚੱਲਦੇ ਰੰਧਾਵਾ ਸਾਹਿਬ, ਬੜੀ ਬਰੀਫ ਤੁਸੀਂ ਸਾਰੀਆਂ ਗੱਲਾਂ ਕਰਤੀਆਂ। ਅਖੀਰ ਤੇ ਮੈਂ ਇਹਨਾਂ ਜਾਣਨਾ ਚਾਹੁੰਦਾ ਕਿ ਕਿਉਂਕਿ ਤੁਸੀਂ ਖੁਦ ਗ੍ਰਹਿ ਮੰਤਰੀ ਰਹੇ ਹੋ, ਪੰਜਾਬ ਦੇ ਡਿਪਟੀ ਸੀਐਮ ਰਹੇ ਹੋ, ਕਿਉਂ ਇਹ ਜਿਹੜੇ ਕ੍ਰਾਈਮ ਕਿਤੇ ਹੋ ਜਾਂਦਾ, ਤੁਸੀਂ ਤੇ ਜਿੰਨੇ ਵੀ ਹੋਏ ਸੀ?
ਮੈਂ ਸਿੱਧੀ ਯਾਰ ਗੱਲ, ਮੈਂ ਜੇਲ੍ਹ ਮਿਨਿਸਟਰ ਵੀ ਰਿਹਾ।
ਜੀ ਬਿਲਕੁਲ।
ਕੈਪਟਨ ਅਮਰਿੰਦਰ ਸਿੰਘ ਹੋਣਾਂ ਨੂੰ ਦੋ ਡੀਜੀਪੀ ਉਸ ਵੇਲੇ ਇੰਟੈਲੀਜੈਂਸ ਤੇ ਡੀਜੀਪੀ ਜਨਰਲ ਦੋਨੋਂ ਖੜੇ ਸੀ। ਮੈਂ ਕਹਿਣਾ ਫਰਮਲੀ ਔਰ ਸਖਤੀ ਕਰਨੀ ਪਏਗੀ, ਦੋਨੋਂ ਹੀ ਨਹੀਂ ਸੀ ਮੰਨੇ, ਚੀਫ ਮਿਨਿਸਟਰ ਵੀ ਉੱਠ ਕੇ ਚੱਲ ਪਿਆ ਸੀ।
ਧੰਨਵਾਦ ਜੀ। ਤਾਂ ਇਹ ਜੀ ਜੀ ਪਲੀਜ਼,
ਅਸੀਂ ਦੋਨੋਂ ਹੀ ਗੁਰਦਾਸਪੁਰ, ਜਿਹੜੀ ਗੱਲ ਅੰਦਰ ਮੈਂ ਰਿਪੀਟ ਕੀਤੀ, ਇਹ ਵੀ ਰਿਪੀਟ ਕਹਿੰਦੇ ਆ, ਜੇ ਚੈਲੰਜ ਆ ਗੁਰਦਾਸਪੁਰ ਵਾਲੇ ਮਸਲੇ ਤੇ, ਇਹ ਵੀ ਚੈਲੰਜ ਕਰਦੇ ਤੇ ਮੈਂ ਵੀ ਕਰਦਾ।
ਤੁਸੀਂ ਅੱਜ ਦੋ ਚੈਨਲ ਤੇ ਰੰਧਾਵਾ ਸਾਹਿਬ ਨੇ ਕਿਹਾ ਕਿ ਤੁਸੀਂ ਕਿਹਾ ਮੇਰੇ ਤੇ ਪਰਚਾ ਦਿਓ, ਮੇਰੇ ਤੇ ਜੇ ਕੋਈ ਗੈਂਗਸਟਰਾਂ ਦੀ ਕੋਈ ਗੱਲ ਹੈ ਮੇਰੇ ਤੇ ਪਰਚਾ ਦਿਓ।
ਇਹ ਵੀ ਚੈਲੰਜ ਕਰਦੇ ਆ।
ਪਾਹੜਾ ਸਾਹਿਬ ਨੇ ਕਿਹਾ ਜੇ ਮੈਂ ਗਲਤ ਹਾਂ ਤਾਂ ਤੁਸੀਂ ਸਿੱਧਾ ਸੀਐਮ ਨੂੰ ਚੈਲੰਜ ਤੁਸੀਂ ਕਰ ਰਹੇ ਹੋ।
ਚੈਲੰਜ ਨਹੀਂ, ਫੈਕਟਸ ਦੇ ਉੱਤੇ ਗੱਲ ਕਰ ਰਹੇ। ਚੀਫ ਮਿਨਿਸਟਰ ਆਏ ਦੇਖੇ, ਮੈਂ ਤਾਂ ਇਸੇ ਕਰਕੇ ਹੋਮ ਮਿਨਿਸਟਰ ਨੂੰ ਲਿਖੀ, ਹੋਮ ਮਿਨਿਸਟਰ ਨੂੰ ਇਸੇ ਕਰਕੇ ਲਿਖਿਆ ਕਿ ਐਨਆਈਏ ਉਹਦਾ ਕੇਸ ਕਿ ਫੋਰਨ ਜਿਹੜੇ ਬਾਹਰ ਬੈਠੇ ਨੇ, ਟੈਰਰਿਸਟ ਬੈਠੇ ਨੇ, ਉਹ ਆਣ ਕੇ ਅਟੈਕ ਕਰ ਰਹੇ ਤੇ ਤੁਸੀਂ ਗਵਰਨਮੈਂਟ ਆਫ ਇੰਡੀਆ ਸੁੱਤੀ ਪਈ ਹੈ ਕਿ ਕੀ ਗੱਲ?
ਜਿਹੜੀ ਗੱਲ ਸੱਚਾਈ ਆ, ਉਹ ਲੁਕ ਹੀ ਨਹੀਂ ਨਾ ਸਕਦੀ।
ਅਸੀਂ ਕਿਉਂ ਨਹੀਂ ਇੱਥੇ ਦੇਖ ਰਹੇ ਕਿ ਪੰਜਾਬ ਇੱਕ ਇਹੋ ਜਿਹੀ ਸਟੇਟ ਹੈ ਜਿਹੜੀ ਹਿੰਦੁਸਤਾਨ ਦਾ ਸਰ ਆ, ਅਸੀਂ ਹੈੱਡ ਆ ਪੂਰੇ ਹਿੰਦੁਸਤਾਨ ਦੇ, ਤੇ ਇੱਥੇ ਕਮਜ਼ੋਰ ਪਾਕਿਸਤਾਨ ਕਰ ਰਿਹਾ। ਇਹ ਦਿੱਲੀ ਦੀ ਗਵਰਨਮੈਂਟ ਇਹਦੇ ਭਗਵੰਤ ਮਾਨ ਨਾਲ ਮਿਲ ਕੇ ਪੰਜਾਬ ਨੂੰ ਡਿਸਟਰਬ ਕਰਨਾ ਚਾਹੁੰਦੀ ਹੈ।
ਧੰਨਵਾਦ ਜੀ, thank you ਜੀ। ਤਾਂ ਬਰਿੰਦਰਮੀਤ ਸਿੰਘ ਪਾੜਾ ਸਾਹਿਬ ਵਿਧਾਇਕ ਨੇ, ਦੋ ਵਾਰ ਕਾਂਗਰਸ ਦੇ ਗੁਰਦਾਸਪੁਰ ਤੋਂ ਵਿਧਾਇਕ ਨੇ। ਸੁਖਜਿੰਦਰ ਸਿੰਘ ਰੰਧਾਵਾ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ, ਮੌਜੂਦਾ ਸਮੇਂ 'ਚ ਮੈਂਬਰ ਪਾਰਲੀਮੈਂਟ ਨੇ। ਔਰ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨੀ ਜੋ ਬੀਤੇ ਕੱਲ ਰੰਧਾਵਾ ਸਾਹਿਬ ਦਾ ਨਾਮ ਲੈ ਕੇ ਗੈਂਗਸਟਰਾਂ ਦੇ ਜੋ ਇਹਨਾਂ ਦੇ ਉੱਤੇ ਇਲਜ਼ਾਮ ਲਾਏ ਸੀ, ਉਸ ਦਾ ਅੱਜ ਉਹਨਾਂ ਨੇ ਜਵਾਬ ਦਿੱਤਾ ਹੈ। ਬਕਾਇਦਾ ਇੱਕ ਡਿਟੇਲ ਪ੍ਰੈਸ ਕਾਨਫਰੰਸ ਕੀਤੀ ਤੇ ਬਰਿੰਦਰਮੀਤ ਸਿੰਘ ਪਾੜਾ ਨੇ ਬਕਾਇਦਾ ਤੌਰ ਤੇ ਜੋ ਗੁਰਦਾਸਪੁਰ 'ਚ ਬਲਾਸਟ ਹੋਇਆ ਸੀ, ਉਸ ਨੂੰ ਲੈ ਕੇ ਚੈਲੰਜ ਕੀਤਾ ਹੈ ਕਿ ਸਰਕਾਰ ਨੂੰ ਜੇ ਲੱਗਦਾ ਹੈ ਕਿ ਇਹ ਬਲਾਸਟ ਨਹੀਂ ਹੋਇਆ ਤਾਂ ਮੇਰੇ ਉੱਤੇ ਕਾਰਵਾਈ ਕੀਤੀ ਜਾਵੇ। ਤਾਂ ਕਾਂਗਰਸ ਦੇ ਵੱਡੇ ਆਗੂਆਂ ਦੀ ਡਿਟੇਲ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਤੇ ਹੋਈ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar.